ਤੇ ਬੀਤੀ ਦੇਰ ਸ਼ਾਮ ਜਗਰਾਓ ਦੀ ਪੰਜ ਨੰਬਰ ਚੁੰਗੀ ਨੇੜੇ ਬਿਜਲੀ ਦੇ ਖੰਭੇ ਤੇ ਬਿਜਲੀ ਠੀਕ ਕਰਦੇ ਸਮੇਂ ਸੰਤਾਲੀ ਸਾਲ ਮਨਦੀਪ ਸਿੰਘ ਨਾਮ ਦੇ ਕੱਚੇ ਬਿਜਲੀ ਮੁਲਾਜ਼ਮ ਦੀ ਕਰੰਟ ਲੱਗਣ ਦੇ ਕਰਕੇ ਮੌਤ ਹੋ ਗਈ। ਬਿਜਲੀ ਮੁਲਾਜ਼ਮ ਨੇ ਬਿਜਲੀ ਸ਼ਿਕਾਇਤ ਕੇਂਦਰ ਦੇ ਬਾਹਰ ਇਕੱਠੇ ਹੋ ਕੇ ਪਾਵਰਕਾਮ ਖਿਲਾਫ ਨਾਅਰੇਬਾਜ਼ੀ ਕੀਤੀ ਹੈ ਤੇ ਕਿਹਾ ਹੈ ਕਿ ਨਸ਼ੇ ਦੇ ਨਾਲ-ਨਾਲ ਪਾਵਰਕਾਮ ਦਾ ਘਟੀਆ ਸਿਸਟਮ ਬਿਜਲੀ ਮੁਲਾਜ਼ਮਾਂ ਨੂੰ ਖਾ ਰਿਹਾ ਹੈ। ਉਹਨਾਂ ਇਸ ਮੌਕੇ ਇਨਸਾਫ ਦੀ ਮੰਗ ਕਰਦੇ ਹੋਏ ਮ੍ਰਿਤਕ ਦੇ ਪਰਿਵਾਰ ਨੂੰ ਮੁਆਵਜ਼ਾ ਦੇਣ ਦੀ ਵੀ ਮੰਗ ਕੀਤੀ ਹੈ।
ਸਿੰਘ ਮੁਲਾਜ਼ਮ ਫੈਡਰੇਸ਼ਨ ਏਟਕ ਦਾ ਆਗੂ। ਅੱਜ ਸਾਡੇ ਨਾਲ ਬਹੁਤ ਹੀ ਮਾੜੀ ਘਟਨਾ ਵਾਪਰ ਗਈ। ਦੁੱਖਦ ਖਬਰ ਆ ਜਿਹੜੀ ਕਿ ਸਾਡਾ ਮਨਦੀਪ ਸਿੰਘ ਸਾਥੀ ਜਿਹੜਾ ਵਾ ਉਹ ਕਰੰਟ ਲੱਗ ਕੇ ਸ਼ਹੀਦ ਹੋ ਗਿਆ। ਅੱਜ ਪਾਵਰਕਾਮ ਦਾ ਘਟੀਆ ਜਿਹੜਾ ਠੇਕੇਦਾਰੀ ਸਿਸਟਮ ਆ, ਉਹਦੀ ਜਿਹੜੀ ਬਲੀ ਇੱਕ ਸਾਡਾ ਸਾਥੀ ਹੋਰ ਚੜ ਗਿਆ। ਇੱਕ ਹਾਲੇ ਅਸੀਂ ਕੱਲ ਸਾਥੀ ਜਿਹੜਾ ਲੁਧਿਆਣੇ ਸੀਗਾ, ਉਹਦੀ ਜਿਹੜਾ ਅਸੀਂ ਉਹਦੇ ਸੰਸਕਾਰ ਕਰਕੇ ਆਏ ਆ। ਇੱਕ ਜਿਹੜਾ ਸਾਡਾ ਸਾਥੀ ਜਗਰਾਉਂ ਤੋਂ ਗਿਆ ਸੀ Gurdeep Singh, ਉਹਦਾ ਸੰਸਕਾਰ ਕਰਕੇ ਆਏ ਆ। ਰੋਜ਼ ਜਿਹੜਾ ਇੱਕ ਸਾਡਾ ਦੈਂਤ ਆ ਬਿਜਲੀ ਬੋਰਡ ਬਿਜਲੀ ਦਾ, ਉਹ ਸਾਨੂੰ ਜਿਹੜਾ ਰੋਜ਼ ਖਾ ਰਿਹਾ ਵਾ। ਇਹ ਸਾਰਾ ਜਿਹੜਾ ਹੈਗਾ ਵਾ ਪਾਵਰਕਾਮ ਦੀ ਘਟੀਆ ਸਿਸਟਮ ਤੇ ਘਟੀਆ ਨੀਤੀ ਕਰਕੇ ਆ। ਇਹ ਮੁਲਾਜ਼ਮ ਸਾਡਾ ਕੱਚਾ ਸੀਗਾ, ਹਲੇ ਇਹਦੇ ਬੱਚੇ ਛੋਟੇ ਛੋਟੇ ਦਸ ਬਾਰਾਂ ਸਾਲ ਦੇ ਬੱਚੇ ਆ, ਜਿਨ੍ਹਾਂ ਨੂੰ ਇਹ ਪਾਲਣ ਪੋਸ਼ਣ ਕਰਦਾ ਸੀ, ਜਿਹਨੂੰ ਹਲੇ ਉਹਨੂੰ ਵਿਚਾਰੇ ਨੂੰ ਪੱਕਾ ਵੀ ਨਹੀਂ ਕੀਤਾ ਸੀ। ਚਾਹੇ ਪਾਵਰ ਜਿਹੜਾ ਭਗਵੰਤ ਮਾਨ ਜਾਂ ਚੰਨੀ ਸਾਹਿਬ ਜਿਹੜੇ ਕਹਿ ਕੇ ਗਏ ਸੀ ਕਿ ਅਸੀਂ ਪੱਚੀ ਹਜ਼ਾਰ ਮੁਲਾਜ਼ਮ ਪੱਕੇ ਕਰਤੇ, ਪਰ ਉਹਨਾਂ ਵਿਚਾਰਿਆਂ ਵਿੱਚ ਪੱਕੇ ਨੂੰ ਤਰਸਦੇ ਤਰਸਦੇ ਸਾਡੇ ਰੋਜ਼ ਜਿਹੜੇ ਨੌਜਵਾਨ ਵੀਰ ਆ ਉਹ ਸ਼ਹੀਦ ਹੁੰਦੇ ਜਾਂਦੇ ਆ। ਪਰ ਪਾਵਰਕਾਮ ਦੀ ਘਟੀਆ ਮੈਨੇਜਮੈਂਟ ਦੇ ਸਿਰ ਦੇ ਉੱਤੇ ਕੋਈ ਜੂੰ ਨਹੀਂ ਸਰਕਦੀ। ਉਹ ਉਹਨਾਂ ਨੂੰ ਨਾ ਤਾਂ ਕੋਈ ਜੇ ਮੁਲਾਜ਼ਮ ਨਹੀਂ ਦੇ ਕੇ ਦੇ ਸਕਦੇ, ਕੁਛ ਕਰ ਨਹੀਂ ਸਕਦੇ, ਤਾਂ ਘੱਟੋ ਘੱਟ ਸਾਡੇ ਜਿਹੜੇ ਘਰਾਂ ਦੇ ਦੀਵੇ ਆ ਉਹਨਾਂ ਨੂੰ ਜਗਦੇ ਰੱਖਣ ਦੇ ਲਈ ਉਹਨਾਂ ਨੂੰ ਜਿਹੜੇ ਵਧੀਆ ਕਿੱਟਾਂ ਮੁਹੱਈਆ ਕਰਦੇ, ਜਿਹੜੇ ਸਾਡੇ ਸਾਥੀ ਰੋਜ਼ ਲਟਕਦੇ ਕੇ ਸ਼ਹੀਦ ਹੁੰਦੇ ਆ, ਉਹਨਾਂ ਦਾ ਜਿਹੜਾ ਬਚਾਅ ਹੋ ਸਕੇ। ਇੱਥੇ ਠੇਕੇਦਾਰ ਵੀ ਬੈਠਾ ਵਾ, ਉਹਨਾਂ ਨੇ ਸਾਨੂੰ ਤੁਹਾਨੂੰ ਅਸੀਂ ਥੋੜੇ ਦੇਰ ਤੱਕ ਦਸਤਾਨੇ ਵੀ ਦਿਖਾ ਦਿੰਦੇ ਆ। ਅਸੀਂ ਕਹਿੰਦੇ ਵੀ ਇਹ ਦਸਤਾਨੇ ਲੈ ਕੇ ਠੇਕੇਦਾਰ ਉੱਤੇ ਚੜ੍ਹ ਕੇ ਕੰਮ ਕਰਕੇ ਦਿਖਾ ਦੇਵੇ। ਜੇ ਉਹ ਜਿਉਂਦਾ ਬਚੇ, ਅਸੀਂ ਮੰਨ ਲਾਂਗੇ ਕਿ ਜਿਹੜਾ ਸਿਸਟਮ ਹੈ ਨੇ ਠੇਕੇਦਾਰ ਨੇ ਸਾਨੂੰ ਦਸਤਾਨੇ ਦਿੱਤੇ ਉਹ ਸਹੀ ਆ, ਪਰ ਉਹ ਦਸਤਾਨੇ ਜਿਹੜੇ ਉਹਨਾਂ 'ਚ ਲੀਕੇਜ ਆ, ਉਹ ਬੰਦੇ ਪਾ ਕੇ ਜਿਹੜੇ ਕੰਮ ਕਰਨਗੇ ਤਾਂ ਉਹਨਾਂ ਦੀ ਵੀ ਮੌਤ ਹੁੰਦੀ ਆ। ਸੋ ਜਿਹੜਾ ਇਹਦਾ ਸਾਰਾ ਜ਼ਿੰਮੇਦਾਰ ਆ, ਇੱਕ ਤਾਂ ਲੋਕਾਂ ਦਾ ਜਿਹੜਾ ਲੋਕਾਂ ਦੇ ਉੱਤੇ ਜਿਹੜਾ ਬੋਝ ਆ, ਜਿਹੜੇ ਲੋਕਾਂ ਨੂੰ ਸਪਲਾਈ ਅਸੀਂ ਦੇਣੀ ਆ, ਸਾਡੇ ਮੁਲਾਜ਼ਮ ਬਹੁਤ ਘੱਟ ਆ। ਤੁਹਾਨੂੰ ਇਹ ਗੱਲ ਦੱਸ ਦਈਏ ਕਿ ਜਗਰਾਉਂ ਦੇ ਵਿੱਚ ਤਿੰਨ ਚਾਰ ਲਾਈਨਮੈਨ ਹੀ ਆ ਜਿਹੜੇ ਮਤਲਬ ਜਿਹੜੇ ਪੋਲਾਂ ਦੇ ਉੱਤੇ ਚੜ੍ਹ ਸਕਦੇ ਆ, ਬਾਕੀ ਜਿਹੜਾ ਸਟਾਫ ਆ ਉਹ ਥੱਲੇ ਸੁਪਰਵਿਜ਼ਰੀ ਸਟਾਫ ਜਿਹੜਾ ਕੰਮ ਕਰ ਸਕਦਾ ਵਾ।
ਰਾਜੀ ਮੈਂ ਤੁਸੀਂ ਇੱਥੇ ਸੀ ਐਚ ਬੀ ਨਾਂ ਤੇ ਸਾਨੂੰ ਇੱਥੇ ਭਰਤੀ ਕੀਤਾ ਹੋਇਆ ਇਹਨਾਂ ਨੇ ਇੱਕ, ਪਰ ਜਿਹੜੇ ਸਾਡੇ ਬੰਦੇ ਆ ਜੀ ਉਹ ਸਾਰੇ ਹੀ ਵਧੀਆ ਹੋਣਹਾਰ ਬੰਦੇ ਆ, ਕੰਮ ਵਾਲੇ ਨੇ, ਵਧੀਆ ਸਾਰੀ ਨੌਲੇਜ ਆ। ਸਰਕਾਰ ਇਹਨਾਂ ਦੀ ਕੋਈ ਸੁਣਵਾਈ ਨਹੀਂ ਕਰਦੀ, ਕੰਪਨੀਆਂ ਦੇ ਰਾਹੀਂ ਸਾਤੋਂ ਕੰਮ ਲਿਆ ਜਾਂਦਾ ਵਾ, ਉਹੀ ਕੰਮ ਸਰਕਾਰੀ ਬੰਦੇ ਕਰਦੇ ਆ, ਉਹੀ ਅਸੀਂ ਕਰਦੇ ਆ। ਮੁਲਾਜ਼ਮ ਨਾਲ ਜੇ ਕੋਈ ਦੁਰਘਟਨਾ ਹੁੰਦੀ, ਅਸੀਂ ਨਹੀਂ ਕਹਿੰਦੇ ਕਿਸੇ ਨਾਲ ਹੋਵੇ, ਜਿਨ੍ਹਾਂ ਨਾਲ ਹੁੰਦੀ ਆ ਉਹਨਾਂ ਦੀ ਚਲੋ ਕੋਈ ਨਾ ਕੋਈ ਸੁਣਵਾਈ ਵੀ ਹੋ ਜਾਂਦੀ ਆ, ਪਰ ਜਿਹੜੇ ਆ ਸਾਡੇ ਸਾਥੀ ਬੈਠੇ ਆ ਇਹਨਾਂ ਨਾਲ ਲਗਾਤਾਰ ਘਟਨਾ ਹੋ ਰਹੀਆਂ ਨੇ ਲਗਾਤਾਰ। ਜਿਵੇਂ ਇਹਨਾਂ ਨੇ ਕਹਿ ਦਈਏ ਵੀ ਸਰਕਾਰ ਕਹਿੰਦੇ ਪੱਕੇ ਕਰਨ ਵਾਲੀ, ਜਿਵੇਂ ਇਹਨਾਂ ਨੇ ਸਾਡੀਆਂ ਲਾਸ਼ਾਂ ਦੀ ਭਰਤੀ ਖੋਲ ਰੱਖੀ ਹੋਵੇ, ਉਹ ਸਿਸਟਮ ਬਣਾਇਆ। ਸਾਨੂੰ ਪਤਾ ਨਹੀਂ ਸੀ ਸਾਨੂੰ ਇਸ ਤਰ੍ਹਾਂ ਸਾਡੀ ਭਰਤੀ ਹੋਣੀ ਆ। ਰੋਜ਼ ਸਾਡਾ ਬੰਦਾ ਮਰਦਾ ਵਾ, ਸਾਨੂੰ ਬਹੁਤ ਦੁੱਖ ਹੁੰਦਾ, ਚੰਗੇ ਨਹੀਂ ਲੱਗਦੇ ਰੋਜ਼ ਇੱਥੇ ਬੈਠਦੇ ਅਸੀਂ, ਜਵਾਕ ਰੁਲ ਜਾਂਦੇ ਵਿੱਚ ਸਾਡੇ ਇਹੋ ਜਿਹੇ ਵੀਰ ਆ, ਇਹਦੇ ਵੀ ਬੱਚੇ ਨੇ।